ਲੈ ਸੱਜਣੋ, ਫਿਰ ਅੱਜ ਦੀ ਵੀਡੀਓ ਬਣਾਉਣ ਨਾ ਆਪਾਂ ਪਹੁੰਚ ਚੁੱਕੇ ਆ, ਕਹਿੰਦੇ ਵੀ ਸ਼ਹਿਰ ਸੁਨਾਮ ਦੇ ਵਿੱਚ ਪਹੁੰਚੇ ਹੋਏ ਆ। ਸਰਦਾਰ ਸ਼ਹੀਦ ਊਧਮ ਸਿੰਘ ਵਾਲਾ ਸੁਨਾਮ ਆ, ਕਹਿੰਦੇ ਵੀ ਊਧਮ ਸਿੰਘ ਸੁਨਾਮੀ ਜਿਹਨੇ ਜਾ ਕੇ ਲੰਡਨ ਬਦਲਾ ਲਿਆ ਸੀ, ਉਹ ਮਹਾਨ ਯੋਧੇ ਦੇ ਸ਼ਹਿਰ ਪਹੁੰਚੇ ਹੋਏ ਆ। ਇੱਕ ਤਾਂ ਦਿਖਾਵਾਂਗੇ sexsed ਸੀਮਨ ਲੱਗਿਆ ਟੌਪ ਕਲਾਸ ਵੱਛੀ, ਤੇ ਇੱਕ ਦਿਖਾਵਾਂਗੇ 2 ਨੰਬਰ ਤੇ ਬਿਲਕੁਲ ਪਤਲੇ ਚਮੜੇ 'ਚ ਭਲਿਆਟ, ਭਲਿਆਟ ਦਾ ਮਤਲਬ ਤੋਕੜ ਗਾਂ ਚੰਗੇ ਦੁੱਧ ਵਾਲੀ। ਤੇ ਤਿੰਨ ਦਿਖਾ ਦਾਂਗੇ ਤੁਹਾਨੂੰ ਗੱਬਣਾਂ ਜਹਾਜ਼ਾਂ ਜਿੱਡੀਆਂ ਜਿੱਡੀਆਂ ਦਿਖਾ ਦੂੰਗਾ। ਆਇਰਸ਼ਾਇਰ ਕ੍ਰੋਸ ਚ ਪੈਂਦੀਆਂ ਨੇ ਦੋ ਤਾਂ, ਫੁੱਲ ਵੱਡੀਆਂ, ਫੁੱਲ ਵਜਨ ਵਜੂਦ ਤੇ ਲੇਵੇ ਲੂਵੇ ਕਿਆ ਬਾਤਾਂ ਨੇ, ਭੂੰਗ ਲਾ ਦੇਣਗੀਆਂ। ਇੱਕ ਦਿਖਾ ਦੂੰਗਾ ਜਰਸੀ ਕ੍ਰੋਸ। ਕ੍ਰੋਸ ਤਾਂ ਨੇ ਇਹ ਕਿਉਂਕਿ ਕ੍ਰੋਸ ਅੰਗ ਚ ਪੈਂਦੀਆਂ ਨੇ, ਗਰਮੀ ਦੇ ਵਿੱਚ ਚੱਲਣ ਵਾਲੀਆਂ ਨੇ, ਜਿਹੜਾ ਮੌਸਮ ਅੱਗੇ ਆ ਰਿਹਾ। ਬਾਕੀ ਤੁਹਾਡੀ ਗੱਲਬਾਤ ਫਿਰ ਆਪਾਂ ਰਾਜੂ ਸੁਨਾਮੀ ਨਾਲ ਕਰਾ ਦਿੰਦੇ ਆ। ਆ ਯਾਰ ਰਾਜੂ ਫਿਰ, ਹੋਰ ਕਿਵੇਂ ਆ?
ਵਧੀਆ ਵੀਰੇ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਈ।
ਕਿਵੇਂ ਚੱਲਦਾ ਕੰਮ?
ਵਧੀਆ ਚੱਲਦਾ ਬਾਈ।
ਕਦੇ ਕਹਿੰਦੇ ਵੀ ਰਾਜੂ ਉਪਲੀ ਕਬੱਡੀ ਪਾ ਕੇ ਆਉਂਦਾ ਤੇ ਕਦੇ ਸੁਨਾਮ ਸ਼ਹਿਰ ਦੇ ਵਿੱਚ ਪਾਉਂਦਾ, ਦੋ ਕਲੱਬਾਂ 'ਚ ਖੇਡਦਾ ਮੈਂ ਕਹਿੰਦਾ ਹਨਾ।
ਨਾ ਬਾਈ ਯਾਰ, ਉੱਥੇ ਨਾ ਸੀਜ਼ਨ ਜਿਹਾ ਚੱਲੀ ਜਾਂਦਾ ਸੀ, ਉਹ ਉਲਝਿਆ ਜਿਹਾ ਹੋਇਆ ਸੀ, ਤਾਂ ਕਰਕੇ ਫਿਰ ਇੱਧਰ ਹੀ ਮਾਲ ਲਿਆਂਦਾ।
ਠੀਕ ਆ, ਪਾਰਟਨਰ ਆ।
ਹਾਂ।
ਹਾਂ, ਬਾਈ ਦਾ ਪਾਰਟਨਰ ਉਲਝਿਆ ਹੋਇਆ ਸੀ ਸੀਜ਼ਨ ਦੇ ਮੌਕੇ ਕਰਕੇ। ਤੇ ਸ਼ੁਰੂਆਤ ਮੈਂ ਕਹਿੰਦਾ ਫਿਰ ਜਰਸੀ ਵਾਲੇ ਪੱਖ ਤੋਂ ਕਰਦੇ ਰਾਜੂ।
ਜਰਸੀ ਤੋਂ ਕਰ ਲਓ ਬਾਈ।
ਜਰਸੀ ਕ੍ਰਾਸ ਦੇ ਵਿੱਚ ਆ ਗਈ ਹੈ ਨਾ?
ਹਾਂ ਵੀਰੇ।
ਤੋਰ ਖੋਲ ਕੇ ਤੇ ਅਡਰ ਤੇ ਹੱਥ ਹੁੱਥ ਮਾਰ ਕੇ ਦਿਖਾ ਦੇ ਕਿਵੇਂ ਆ।
ਬਾਈ ਹਾਲ ਤਾਂ ਹਫਤਾ ਲੈ ਜੂ ਸੂਣ ਨੂੰ।
ਭੂੰਗ ਲਾ ਦੂ ਲੇਵੇ ਦੇ ਨਾ।
ਪੂਰੇ ਬਾਈ।
ਸੂਆ
ਸੂਆ ਦੂਜਾ ਬਾਈ।
ਸੂਆ ਦੂਜਾ ਆ ਗਈ, ਥੋੜਾ ਜਿਹਾ ਜਰਸੀ ਕ੍ਰੋਸ ਦੇ ਵਿੱਚ ਆ ਗਈ।
ਕ੍ਰਾਸ ਚ ਹੈ ਬਾਈ।
ਵਜੂਦ ਵਾਲੀ ਵਹਿੜ ਆ, ਅਡਰ ਰੱਖੂ ਬਿਲਕੁਲ ਨਾਲ ਲੱਗਵਾਂ। ਪੈਰਾਂ ਪੂਰਾਂ ਦੀ ਐਵੇਂ ਆ, ਤੋਰੇ ਤੂਰੇ ਦੀ ਜਿਵੇਂ ਕਹਿੰਦਾ ਨਹੀਂ ਹੁੰਦਾ, ਕਹਿੰਦਾ ਵੀ ਕਬੱਡੀ ਵਾਲਾ ਅਮਰੀਕ ਕਹਿੰਦਾ ਹੁੰਦਾ, ਕਹਿੰਦਾ ਦੁੱਲੇ ਦੇ ਪੈਰਾਂ 'ਚ ਭੁਚਾਲ ਆ, ਕਹਿੰਦਾ ਵੀ ਉਹ ਸਿਸਟਮ ਹੈ।
ਬਾਈ ਬਾਹਲੀ ਬਾਨੀਆਂ ਦੇਖ ਯਾਰ।
ਪੈਰਾਂ 'ਚ ਵੱਛੀ ਦੇ ਭੁਚਾਲ ਹੀ, ਅੱਗ ਦੇ ਅੰਗਿਆਰ ਹੀ ਨੇ ਪੈਰਾਂ ਥੱਲੇ ਦੇ। ਤੋਰਾ ਦੇਖ ਗਰੀ ਓਏ, ਤੋਰਾ ਐ ਆ ਜਿਵੇਂ ਨੁੱਕਰੀ ਬਸ਼ੇਰੀ ਦਾ ਰਿੰਗ 'ਚ ਕਰਾਉਂਦੇ ਹੁੰਦੇ ਨੇ। ਅਡਰ ਬਿਲਕੁਲ ਨਾਲ ਲੱਗਵਾਂ, ਫਿੱਟ ਫਿੱਟ, ਤੇ ਬਾਡੀ ਦੀ ਕਿਆ ਬਾਤ ਹੈ ਤੇ ਅਡਰ ਦੀ ਚੌੜਾਈ ਦੀ ਕਿਆ ਬਾਤ ਹੈ। ਇਹ ਚੀਜ਼ਾਂ ਸਾਹਮਣੇ ਦਿਖ ਰਹੀਆਂ ਨੇ, ਤੋਰਾ, ਅਡਰ ਦੀ ਚੌੜਾਈ, ਬਾਡੀ ਜਰਸੀ ਕ੍ਰੋਸ ਦੇ ਵਿੱਚ। ਕਈ ਭਰਾ ਕਹਿੰਦੇ ਨੇਗੇ ਵੀ ਪਤਾ ਨਹੀਂ ਬਾਈ ਕਹਿੰਦਾ ਜਾ ਕੇ ਪਤਾ ਨਹੀਂ ਸਪਲਾਈ ਲਾਉਂਦਾ। ਜਿਹੜੀ ਚੀਜ਼ ਦਿਖੂਗੀ ਦੱਸੂਗਾ ਉਹਦੇ ਬਾਰੇ, ਜਿਹੜੀ ਚੀਜ਼ ਆਪਾਂ ਨੂੰ ਦਿਖੂਗੀ। ਠੀਕ ਹੈ ਗੱਲ। ਅਡਰ ਬਹੁਤ ਸੋਹਣਾ ਰੱਖਦੇ, ਚੌੜਾਈ ਵਾਲਾ ਆਖਿਆ ਤਾਂ ਚੌੜਾਈ ਵਾਲੀ ਰੱਖੂਗੀ, ਵਲ ਵੁਲ ਇੰਨੇ ਰੱਖਦੀ ਆ, ਇੱਥੋਂ ਚੈੱਕ ਕਰ ਸਕਦੇ ਹੋ। ਅਜੇ ਬਣੂ ਬਹੁਤ, ਇੱਥੋਂ ਕਰੀ ਚੜਾਈ ਦਿਖਾ ਦੇ।
ਤੁਰਿਆ ਨਹੀਂ ਜਾਣਾ ਬਾਈ ਯਾਰ ਗਾਂ ਤੋਂ ਜਿੱਦੇ ਤਿਆਰ ਹੋ ਗਈ ਬੈਠ ਦੇਖੀ ਬਾਈ।
ਥਣ ਦਾ ਸਾਈਜ਼ ਬਹੁਤ ਸੋਹਣਾ। ਇੱਕ ਮਿੰਟ ਇੱਥੇ ਇੱਥੇ ਹੀ ਰਹਿਣ ਦੇ। ਹਾਂ, ਪਰਲੇ ਬੰਨੇ ਜਦੋਂ ਜਾਊਗੀ ਨਾ ਕਰੀ, ਗਾਂ ਵਾਲੇ ਪੱਖ ਤੋਂ ਦਿਖਾ ਦੇ ਅਡਰ ਇਹਦਾ। ਇਹ ਇੱਥੋਂ ਇੱਥੋਂ ਦਿਖਾ ਦੇ, ਅਡਰ ਨਾਲ ਲੱਗਵਾਂ ਆ ਗਿਆ ਬਿਲਕੁਲ। ਇੱਥੋਂ ਕਰਾ ਦੇ ਚੈੱਕ ਆਪਣੇ ਦੇਖਣ ਵਾਲੇ ਭਰਾਵਾਂ ਨੂੰ। ਜਰਸੀ ਦੇ ਪਾ ਦੂਗੀ ਪਿਓਰ ਬੱਚੇ, ਅੱਗੇ sexsed ਸੀਮਨ ਲਵਾ ਲਿਓ। ਜਿਵੇਂ ਆਹ ਦੋ ਗਾਵਾਂ ਨੇ, ਇਹ ਆਇਰਸ਼ਾਇਰ ਦੇ ਪਿਓਰ ਪਾਉਣਗੀਆਂ, ਪੇਟ ਵਾਲੀਆਂ ਗਾਵਾਂ ਨੇ। ਇਹਦਾ ਰਾਜੂ ਦੁੱਧ ਆਈਡੀਆ ਇੱਕ।
ਬਾਈ 20 ਕਿਲੋ ਦੁੱਧ ਮੰਨ ਕੇ ਲੈ ਜੇ ਆਪਣੇ ਕੋਲੋਂ ਬੰਦਾ।
ਆ ਜਾ ਉਰਾਂ ਨੂੰ ਫਿਰ। ਪੈਸੇ?
ਬਈ ਮੁੱਲ ਤਾਂ ਚਾਹੀਦੀ 75 ਕਰਾ ਲਾ, 80 ਕਰਾ ਲਾ, 2 ਘੱਟ 70 ਦੀ ਦੇ ਦਾਂਗੇ ਬੈੜ ਬਈ।
ਮੁੱਲ ਮੱਲ ਨਹੀਂ ਕਰਾਉਣਾ ਅੱਜ, ਫਿਕਸੇ ਕਰਨੇ ਨੇ ਕੰਮ ਸਾਰੇ।
ਬਾ ਮੌਕੇ ਤੇ ਮਾਨਤਾਨ ਹੋਊਗਾ ਇਹਦੇ ਚੋਂ ਬਈ ਯਾਰ।
68,000 ਚ ਬਾਈ ਕਹਿੰਦਾ ਮਾਨਤਾਨ ਮੌਕੇ ਤੇ ਹੋ ਜਾਊਗਾ, ਬਾਹਲੀ ਖਿੱਚ ਧੂ ਵਾਲੀ ਗੱਲ ਨਹੀਂ ਹੈਗੀ। ਤੇ ਹੁਣ ਗੈਰੀ ਆਹ ਵੈੜ ਤੇ ਮਾਰ ਕੈਮਰਾ, ਇਹਦੀ ਲੰਬਾਈ ਲੰਬੂਈ ਦਿਖਾ ਮੈਨੂੰ, ਇਹ ਦਿਖਾ ਲੰਬਾਈ ਨਾਲ ਰੰਗ ਰੂਪ। ਇਹ ਰਾਜੂ ਕਿਹੜੀ ਨਸਲ ਦਾ ਤੂੰ ਹੀ ਦੱਸ,
ਬਈ ਆਇਰਸ਼ਾਇਰ ਚ ਕ੍ਰਾਸ ਆ ਬਈ ਇਹ।
ਪਿਓਰ ਤਾਂ ਨਹੀਂ?
ਨਾ ਵੀਰੇ, ਪਿਓਰ ਨਹੀਂ ਹੈਗੀ।
ਕਈ ਭਰਾ ਕਹਿੰਦੇ ਨੇ ਵੀ ਇਹ ਲਾਲ ਜੀ ਆਇਰਸ਼ਾਇਰ ਪਿਓਰ ਆ ਗਈ।
ਨਾ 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 ਬਈ, ਰੱਬ ਨੂੰ ਜਾਣ ਦੇਣੀ ਆ ਭਰਾਵਾ, ਕ੍ਰਾਸ ਹੈ
ਠੀਕ ਹੈ ਗੱਲ। ਇਹ ਆ ਗਈ ਆਇਰਸ਼ਾਇਰ ਚ ਬਾਈ ਕਹਿੰਦਾ ਕ੍ਰੋਸ, ਪਰ ਹੈਗੀ ਆ 70 ਕ ਪੈਸੇ ਦਾ।
ਬਈ। ਦੁੱਧ ਦਾ ਰਿਕਾਰਡ ਬਹੁਤ ਆ ਗਾਂ ਦਾ।
ਹਾਂ, ਇੱਥੇ ਰਾਜੂ ਮਾੜੀ ਜੀ ਰੋਕ ਲਾ, ਦਿਖਾਈ ਗੈਰੀ ਇੱਥੋਂ ਥਣ ਦਾ ਸਾਈਜ਼ ਦਿਖਾ ਇਹਦਾ, ਝੋਲ ਝੂਲ ਵੱਛੀ ਨੂੰ ਕਿਆ ਬਾਤਾਂ ਨੇ। ਤੇ ਬਿਊਟੀ ਵਾਲੇ ਪੱਖ ਤੋਂ ਪਛਾਣ ਨੂੰ ਹੋ ਕੇ ਸਾਰੀ ਵੀ ਦਿਖਾ ਦੇ, ਖੜਨੀ ਖੁੜਨੀ ਦਿਖਾ ਦੇ ਇੱਥੇ। ਇਹ ਐ ਐ ਨੂੰ ਖੜਾ ਲੈ, ਐ ਨੂੰ ਟੇਢੀ ਕਰਕੇ ਤੇ ਇੱਥੇ ਖੜਾ ਲੈ, ਇੱਥੋਂ ਦਿਖਾ ਦੇ ਗੈਰੀ ਥਣ ਦਾ ਸਾਈਜ਼, ਰੰਗ ਰੂਪ ਵੱਛੀ ਦਾ। ਜਿਹੜਾ ਬੰਦਾ ਪਿਓਰ ਆਇਰਸ਼ਾਇਰ ਦੇ ਬੱਚੇ ਲੈਣਾ ਚਾਹੁੰਦਾ ਨਾ, ਉਹ ਇਹ ਬੈੜ ਚੁੱਪ ਕਰਕੇ ਲੈ ਜਾਓ। ਇੱਕ ਤਾਂ ਗਰਮੀ ਸਰਦੀ ਝੱਲੂ ਤੇ ਸੀਮਨ ਜਦੋਂ ਪਿਓਰ ਲੱਗ ਗਿਆ ਆਇਰਸ਼ਾਇਰ ਦਾ sexsed ਆ, ਬੱਚਾ ਟੌਪ ਦਾ ਪਾ ਦੂਗੀ। ਲੰਬੀ ਆ ਗਈ ਟਰੱਕ ਜਿੰਨੀ, ਫੁੱਲ ਲੰਬਾਈ ਆ ਗਈ ਤੇ ਫਿੱਟ ਫਿੱਟ ਬਾਡੀ ਦੀ ਆ। ਉਹ ਸੀਨ ਨਹੀਂ ਹੈਗਾ ਵੀ ਕੋਈ ਅੰਨੇ ਥੇ ਚਾਰ ਪਾ ਕੇ ਨਾ ਇਹਨਾਂ ਤੇ ਚਰਬੀ ਚਾੜੀ ਹੋਈ ਆ, ਬਿਲਕੁਲ ਫਿੱਟ ਬਾਡੀ ਦੀ ਆ। ਕੱਦ ਫੁੱਲ ਵੱਡਾ, ਕੱਦ 'ਚ ਨਹੀਂ ਛੋਟੀ ਹੈਗੀ, ਚੜਾਈ ਦੀ ਵੀ ਫੁੱਲ ਹੈ। ਤੇ ਬਾਕੀ ਥਣ ਦਾ ਸਾਈਜ਼ ਆ ਜਿਹੜਾ ਨਾ, ਉਹ ਤਾਂ ਫਿਰ ਮੱਝਾਂ ਨਾਲ ਦੇ ਹੀ ਲੱਗਿਆ, ਬਹਿ ਜਾ ਬਾਈ ਜੀ ਕਰਾ ਦੂਗਾ। ਕਿਉਂ ਰਾਜੂ?
ਹਾਂ ਬਈ ਹਾਂ।
ਕੀ ਰਿਪੋਰਟ ਆ ਰਾਜੂ ਦੀ ਦੁੱਧ ਦੀ? ਜਮਾ ਜਾਇਜ਼ ਕਰੀ ਗੱਲ,
ਬਈ ਇਹਨੇ ਦੂਜੇ ਸੂਏ ਦੁੱਧ ਪਾਇਆ ਹੋਇਆ 27 28 ਕਿਲੋ।
27-28 ਕਿਲੋ ਦੁੱਧ।
ਐਕਚੁਅਲੀ ਰੀਜਨਲ ਤੀਜਾ ਸੂਆ ਬਈ ਇਹਦਾ।
ਠੀਕ ਹੈ ਗੱਲ। ਤੀਜਾ, ਨਾਲੇ ਕਹਿੰਦੇ ਵਪਾਰੀਆਂ ਕੋਲੇ ਦੂਜੇ ਤੋਂ ਵੱਡੀ ਹੁੰਦੀ ਹੈ।
ਹਾਂ। ਨਾ ਬਈ, ਜਿਹੜਾ ਦੂਜਾ ਹੋਊ ਤਾਂ ਦੂਜਾ ਦੱਸਾਂਗੇ, ਜੇ ਤੀਜਾ ਤਾਂ ਬਈ ਤੀਜਾ ਹੀ ਹੈ।
ਅਗਰ ਹੀ ਦਿਖਾਓ ਲੰਬੀ ਲੰਬੀ ਜਾਨ ਜੂਨ, ਲੈਗ ਸਕੋਰ ਦੀ ਕਿੰਨੀ ਮਜ਼ਬੂਤ ਹੈ, ਥਣ ਦਾ ਸਾਈਜ਼, ਪੈਪ ਦੁੱਧ ਵਾਲੀ। ਆ ਇੱਥੋਂ ਥਣ ਦਿਖਾ, ਗੁਲਾਬੀ ਥਣ ਆ ਗਿਆ ਬਿਲਕੁਲ।
ਗੁਲਾਬੀ ਥਾਣਾ ਬਈ, ਮੋਟਾ ਥਾਣਾ ਮੈਂ ਮੱਝ ਨਾਲ ਦਾ।
ਦੁੱਧ ਵੀ ਇਹਨਾਂ ਦਾ ਮੱਝਾਂ ਨਾਲ ਦਾ ਹੀ ਹੋਊਗਾ। ਕੀ ਐਤਕੀ ਕਿੰਨਾ ਕੁ ਪਾ ਸਕਦੀ ਆਈਡੀਆ ਜਾਂ ਕੋਈ?
ਬਈ ਯਾਰ ਆਪਾਂ ਤਾਂ ਨਾਰਮਲ 26 27 ਕਿਲੋ ਦੁੱਧ ਮੰਨ ਕੇ ਲੈ ਜੇ ਬੰਦਾ ਯਾਰ।
ਪੈਸੇ ਰਾਜੂ ਇਹਦੇ ਕਿੰਨੇ ਲੈ ਲਾਂਗੇ ਬਾਈ?
ਬਈ ਇਹ 75 ਦੀ ਦੇ ਦਾਂਗੇ ਬਈ ਯਾਰ।
ਜੈਸ ਨੋ
ਜੈਸ ਨੂੰ ਮੌਕੇ ਤੇ ਮਾਨਤਾ ਨਹੀਂ ਹੋਊਗਾ ਕੋਈ, 70 ਵਾਲਾ ਵੀ ਫੋਨ ਨਾ ਲਵੇ ਭਾਈ ਆਪਣਾ ਯਾਰ।
ਵੀ ਛੋਟ ਛੱਪਾ ਜੀ ਇਹ ਚੋਂ ਮੈਂ ਬਾਈ ਦੀ ਸਮਝ ਗਿਆ ਆਵਾਜ਼ ਵੀ ਇਹਦੇ ਚ ਛੋਟ ਹੋਊਗੀ ਗੱਲੀ।
ਹਾਂ,
ਉਹ ਇਹ ਆ ਖੁਸ਼ ਹੋ ਕੇ 1000 ਕਰਦੇ, 500 ਕਰਦੇ, ਹਾਂ ਉਹ ਇੰਨੀ ਕੀ ਆ ਵੀ ਛੋਟ ਛੱਪਾ ਬਾਈ ਕਹਿੰਦਾ ਕਰ ਦਿਆਂਗੇ।
2000 ਕਰ ਦਈਏ ਚਾਹੇ ਦੀ ਬਸ।
ਜੋੜਾ ਕਿਸੇ ਭਰਾ ਨੇ ਲੈਣਾ ਤਾਂ ਉਦਾਂ ਦਾ ਸੀਨ ਹੋ ਜਾਊਗਾ।
ਹਾਂ ਵੀਰੇ ਹਾਂ,
ਤੇ ਹੁਣ ਰਾਜੂ ਬੰਨੇ ਨੂੰ ਹੋ ਜਾ, ਹੁਣ ਆਹ ਵੈੜ ਵੀ ਦਿਖਾ ਦੇ ਕਰੀ ਓਏ। ਪਹਿਲਾਂ ਨਾਲੇ ਇਹਦਾ ਵਜੂਦ, ਲੈਗ ਸਕੋਰ ਕਿੰਨੀਆਂ ਮਜ਼ਬੂਤ ਹੱਡਾਂ ਪੈਰਾਂ ਦੀ ਆ ਗਈ, ਮਜ਼ਬੂਤ ਪੈਰ ਇਹਦੇ ਕਿੰਨੇ ਮਜ਼ਬੂਤ ਨੇ। ਸਭ ਤੋਂ ਮੇਨ ਗੱਲ ਪੈਰਾਂ ਦੀ ਮਜ਼ਬੂਤੀ ਦੀ ਹੁੰਦੀ ਹੈ। ਤੇ ਉੱਤੋਂ ਬਿਲਕੁਲ ਸਟ੍ਰੇਟ, ਇਹ ਵੀ ਆਇਰਸ਼ਾਇਰ ਕ੍ਰੋਸ ਦੇ ਵਿੱਚ ਆ ਗਈ, ਕੱਖ ਕੰਡਾ ਖਾਂਦੀ ਆ, ਚਗਾਲਾ ਕਰੀ ਜਾਂਦੀ ਹੈ।
ਖੁਰਲੀ ਖਾਲੀ ਕਰੀ ਪਈ ਆ ਬਈ, ਦੇਖ ਲੈ ਚਾਹੇ ਤੂੰ
ਤੇ ਬਾਕੀ ਜੇ ਗੱਲਬਾਤ ਕਰ ਲਈਏ, ਰਾਜੂ ਕਹਿੰਦਾ ਵੀ ਜੀ ਚਮਕ ਚਮਕ ਨਾ ਕੁਛ ਨਹੀਂ ਲੱਗਿਆ ਲੈ ਇਹਦੇ ਚਮਕ ਚਮਕ ਬੈੜ ਦੇ ਵਿੱਚ ਬਹੁਤ ਆ।
ਬਈ, ਕੁਛ ਨਹੀਂ ਹੈਗਾ ਬਈ ਯਾਰ।
ਇੱਥੋਂ ਦਿਖਾ ਦੇ, ਥਣ ਦਾ ਸਾਈਜ਼ ਦਿਖਾ ਦੇ।
ਪਲੂਣ ਬੱਚੀ ਨੇ ਦੁੱਧ ਦਿੱਤਾ ਹੈ ਬਾਈ 30 ਕਿਲੋ ਇਹਨੇ ਯਾਰ।
ਦੂਜਾ ਸੂਆ।
ਦੂਜਾ ਸੂਆ ਓਰੀਜਨਲ ਬਾਈ ਯਾਰ।
ਤੋਰ ਰਾਜੂ ਖੋਲ ਕੇ। ਬੈੜਾਂ ਬਾਈ ਕੋਲੇ ਕਮਾਲ ਦੀਆਂ ਨੇ ਯਾਰ, ਮਨ ਖੁਸ਼ ਹੋ ਗਿਆ ਬਾਕੀ ਚੀਜ਼ਾਂ ਦੇਖ ਕੇ। ਚੀਜ਼ਾਂ ਹੈਗੀਆਂ ਕੁਆਲਿਟੀ ਦੀਆਂ, ਕਿਉਂਕਿ ਕੁਆਲਿਟੀ ਨੂੰ ਕੁਆਲਿਟੀ ਆਖਿਆ ਜਾਊਗਾ। ਜਾਨ ਵੀ ਫੁੱਲ ਆ ਤੇ ਵਜੂਦ ਤਾਂ ਤੁਹਾਡੇ ਸਾਹਮਣੇ ਹੈਗਾ ਹੀ ਹੈਗਾ, ਆਰਡਰ ਵੀ ਬਿਲਕੁਲ ਗੋਲ ਆ ਗਿਆ ਨਾ। ਤੇ ਇੱਥੇ ਰਾਜੂ ਰੋਕ ਲਈ ਖੜਾ ਕੇ, ਮਾੜੀ ਜਿਹਾ ਟੇਢੀ ਰੋਕ ਲਾ, ਇੱਥੇ ਰੋਕ ਲਾ, ਇਹ ਇੱਥੇ ਆ। ਇਹ ਤਾਂ ਆਪੀ ਖੜਦੀਆਂ ਉਹ ਫਿਲਮਾਂ ਨੇ, ਫਿਲਮੀ ਐਕਟਰਨੀਆਂ ਜਿਵੇਂ ਸੈੱਟ ਹੋ ਕੇ, ਜਿਵੇਂ ਫੋਟੋ, ਜਿਵੇਂ ਐ ਨਹੀਂ ਹੁੰਦਾ ਫੋਟੋ ਹੀ ਕਰਾਉਣੀ ਆ, ਉਹ ਸੀਨ ਬਣਾ ਕੇ ਖੜ ਗਈ।
ਬਾਲੀਆਂ ਠੰਡੀਆਂ ਨੇ ਬਾਈ ਯਾਰ।
ਸੁਭਾਅ ਦੀ ਠੰਡੀ ਜਮਾ ਨਾ, ਵਜੂਦ ਚੰਗਾ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਹਾਂ ਬਾਈ।
ਲਿਆ ਬਾਈ ਐ ਨੂੰ ਪਛਾਣ ਨੂੰ ਹੋ ਕੇ ਗਹਿਰੀ ਲੰਬਾਈ ਲੰਬੂਈ ਦਿਖਾ ਦੀ ਤੇ ਗਾਂਹਲੇ ਬੰਨਿਓ ਆਰਡਰ ਵੀ ਜ਼ਰੂਰ ਦਿਖਾ ਦੀ। ਗਾਂਹਲੇ ਪੱਖ ਤੋਂ ਕੂਪ ਵਾਲਾ ਆਰਡਰ ਰੱਖਦੀ ਆ, ਕੂਪਾਂ ਵਾਲਾ ਆਰਡਰ। ਤੇ ਬਾਕੀ ਦਿਨ ਕਿੰਨੇ ਕੱਢੂਗੀ ਰਾਜੂ ਇਹ?
ਬਾਈ ਹਫਤਾ ਲੈ ਜੂ ਇਹ ਵੀ ਬੈੜਾ।
ਬਣੂ ਬਹੁਤ ਜੇ ਇੱਕ ਹਫ਼ਤਾ ਕੱਢਦੇ ਬੈੜ ਇਹ।
ਬਾਈ ਲਿਟ ਲਿਟ ਸੋਊਗੀ।
ਹਾਂ, ਭੂੰਗ ਲਾ ਦੂ ਬਣਨ ਬੁਣਨ ਵਾਲੇ ਤਾਂ ਸੱਜਣੋ। ਤੇ ਜਿਹੜੇ ਇਹਦੇ ਆਹ ਗੋਲੇ ਨੇ ਜਾਂ ਕੀ ਗਰੀ ਉਰੋਂ ਦਿਖਾਈ, ਆਹ ਗੋਲੇ ਆ ਗਏ, ਜਮਾ ਗੋਲ ਆ ਗਈ। ਤੇ ਸੁਭਾਅ ਦੀ ਠੰਡੀ ਤੇ ਬਣੂ ਫੁੱਲ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ। ਤੇ ਮੇਨ ਗੱਲ ਆ ਯਾਰ, ਚਮਕ ਦਮਕ ਬਹੁਤ ਆ ਬੈੜ ਤੇ, ਸ਼ੌਂਕ ਨਾਲ ਤਿਆਰ ਕਰੀ ਹੋਈ ਆ ਕਿਸੇ ਨੇ ਨਾ।
ਬਾਈ ਸ਼ੌਂਕ ਨਾਲ ਪਾਲੀਆਂ ਹੋਈਆਂ ਬਾਈ, ਦੋਹੇ ਇੱਕੋ ਬੰਦੇ ਤੋਂ ਲਈਆਂ ਨੇ ਆਪਾਂ ਬੈੜਾ।
ਠੀਕ ਆ ਗੱਲ।
ਹਾਂ।
ਇਹ ਸੀਮਨ ਦਾ ਨਹੀਂ ਪੁੱਛਿਆ ਰਾਜੂ ਕਿਹੜੇ ਲੱਗਿਆ ਇਹਨਾਂ ਦੇ?
ਨਾ ਬਈ ਆਪਾਂ ਨਹੀਂ ਪੁੱਛਿਆ ਵੱਡੇ ਬਾਈ।
ਠੀਕ ਆ ਗੱਲ। ਇਹਦੇ ਪੈਸੇ ਰਾਜੂ ਕਿੰਨੇ ਲੈ ਲਾਂਗੇ ਬਾਈ?
ਬਈ ਇਹ ਹਾਂ ਨਾ 85,000 ਦੀ ਦਵਾਂਗੇ ਬੱਚੀ, ਛੋੜ ਹੀ ਕਰਾਂਗੇ ਆਪਾਂ ਇਹਦੇ ਚੋਂ ਜਿਹੜੀ ਕਰਨੀ ਹੈਗੀ।
ਤੇ ਉਰੋਂ ਦਿਖਾਈ ਗਹਿਰੀ ਆਰਡਰ, ਉਰੇ ਬਹਿ ਕੇ ਕੂਪ ਦਿਖਾ ਇਹਦੇ ਆਰਡਰ ਵਾਲੇ ਦੋਨੇ ਸਾਈਡਾਂ ਤੋਂ ਦੇਖ।
ਆਹ ਦੇਖ ਬਈ ਯਾਰ।
ਆਹ ਹੱਥ ਬੰਨੇ ਕਰੀ ਰਾਜੂ, ਇੱਥੋਂ ਦਿਖਾ ਥਣ ਦਾ ਸਾਈਜ਼ ਤੇ ਕੂਪ ਆਰਡਰ ਵਾਲੇ ਕਿਵੇਂ ਨੇ ਵਿਕਸਿਤ ਹੋ ਰਹੇ ਨੇ ਨਾ। ਹਲੇ ਇਹ ਕੱਢਦੀ ਆ 5-7 ਦਿਨ, ਬਣਨ ਬੁਣਨ ਵਾਲੇ ਤਾਂ ਰਿਕਾਰਡ ਪੱਟ ਦੂਗੀ ਬੱਚੀ। ਤੇ ਬਾਕੀ ਜਾਨ ਵਜਨ ਵਜੂਦ ਜੇ ਕਿਸੇ ਨੇ ਖੁੱਲੀਆਂ ਛੱਡਣੀਆਂ ਨੇ ਨਾ ਲਿਜਾ ਕੇ, ਬਾਲਾ ਤਾਂ ਮੈਂ ਕਹਿੰਦਾ ਨਹੀਂ ਵੀ ਬਾਹਲੀ ਵੱਡੀ ਹੋ ਜਾਂਦੀ ਗੱਲ, 2 ਤੋਂ 3 ਕਿਲੋ ਦੁੱਧ ਤਾਂ ਪੋਲੇ ਹੱਥ ਨਹੀਂ ਵੱਧ ਦੇ ਜਾਂਦੀਆਂ, ਕਿਉਂਕਿ ਖੁੱਲਾ ਛੱਡਣ ਵਾਲਾ ਥੋੜੀ ਗੁਲਾਮੀ ਗੁਲਾਮੀ ਹੁੰਦੀ ਆ ਨਾ, ਆਜ਼ਾਦੀ ਥੋੜੀ ਆਜ਼ਾਦੀ ਹੋ ਜਾਂਦੀ ਆ।
ਹਾਂ ਬਈ। ਵੱਜ ਜਾਂਦੀਆਂ ਨੇ ਬਈ ਯਾਰ। ਹਾਂ ਬਈ ਹਾਂ।
ਇਹ ਕਿੰਨੇ ਪੈਸੇ ਦੀ ਦੇਊਗਾ?
ਬਈ ਇਹ 85,000 ਦੀ ਬੈਠ ਦਵਾਂਗੇ, ਬਾ ਮਾਨ ਤਾਨ ਕਰਾਂਗੇ ਵਿੱਚੋਂ ਆਪਾਂ।
85 ਚੋਂ।
ਹਾਂ।
ਠੀਕ ਆ ਗੱਲ। ਤੇ ਹੁਣ ਮਾਰ ਦੇ ਘਰੀ ਤੇ ਕੈਮਰਾ, ਇਹ ਆ ਗਈ ਜਮੀ ਬਰੀਕ ਚਮੜੇ 'ਚ, ਜਿਵੇਂ ਬਾਹਰਲੇ ਗਾਵਾਂ ਦਾ ਚਮੜਾ ਨਹੀਂ ਹੁੰਦਾ, ਜਮੀ ਬਰੀਕ ਆ ਗਈ। ਲੈ ਠੀਕ ਆ, ਦੇਖੀ ਦਿਖਾਈ, ਜਿੱਥੋਂ ਮਰਜੀ ਚੁੰਡੀ ਭਰ ਜਮੀ, ਜਿਵੇਂ ਬਾਡੀ ਬਿਲਡਰਾਂ ਦਾ ਨਹੀਂ ਹੁੰਦਾ ਜਮੀ ਪਤਲਾ ਚਮੜਾ, ਉਹ ਸੀਨ ਆ। ਲੈ
ਇਹਦੇ ਵੀ ਟੀਕਾ ਭਰਾਇਆ ਹੋਇਆ ਆਪਾਂ।
ਸੂਈ ਕਿੰਨੇ ਟਾਈਮ ਦੀ ਆ?
ਸੂਈ ਨੂੰ ਇਹਨੂੰ ਬਈ 1.5 ਤੋਂ 2 ਮਹੀਨੇ ਹੋ ਗਏ। ਆਪਣੇ ਘਰੋਂ ਬੈੜ ਹੈ ਵੀਰੇ ਆਪਣੀ ਇਹ।
ਇਹ ਤੇਰੇ ਘਰ ਦੀ ਆ?
ਹਾਂ ਬਈ।
ਬੱਚਾ?
ਬੱਚਾ ਨਹੀਂ ਹੈਗਾ ਬਈ ਇਹਦਾ।
ਜਮਾ ਜੈਨੂਅਨ ਦੱਸੀ, ਕੱਲ ਨੂੰ ਕੋਈ ਸੱਜਣ ਹੱਥ ਪਵਾ ਕੇ ਰਾਜੂ ਡਾਕਟਰ ਤੋਂ ਚੈੱਕ ਕਰਾ ਦੇ।
ਬਈ ਯਾਰ ਕੋਈ ਬੰਦਾ ਆ ਕੇ ਚੈੱਕ ਕਰਾ ਲੇ ਬਈ ਯਾਰ, ਆਪਣੀ ਗਾਰੰਟੀ ਹੈ, ਗਾਂ ਫ੍ਰੀ ਦੇ ਦਾਂਗੇ। ਜੇ ਕੋਈ ਐ ਵੀ ਕਹਦੇ 2.5 ਮਹੀਨਿਆਂ ਦੀ ਸੂਈ ਹੈ ਜਾਂ 2.25 ਮਹੀਨਿਆਂ ਦੀ ਵੀ ਸੂਈ ਹੈ, ਦੋ ਦੇ ਅੰਦਰ ਹੀ ਹੈ ਬਈ ਯਾਰ।
ਠੀਕ ਹੈ ਗੱਲ। ਠੀਕ ਆ, ਹਾਂ ਕੱਲ ਨੂੰ ਉਹ ਗੱਲ ਨਾ ਹੋ ਜੇ ਕਿਤੇ ਹਨਾ, ਚਾਰ ਬੰਦੇ ਤੇਰੇ ਕੋਲੇ ਵੀ ਆਉਣ।
ਨਾ ਨਾ ਬਈ, ਮਾਲ ਜਾਂਦਾ ਬਈ, ਸਾਂਭਿਆ ਨਹੀਂ ਜਾਂਦਾ ਬਈ ਇਹ ਤੋਂ, ਤਾਂ ਕਰਕੇ ਹੈ, ਹੋਰ ਤਾਂ ਕੋਈ ਚੱਕਰ ਨਹੀਂ।
ਠੀਕ ਹੈ ਗੱਲ। ਤਾਂ ਕਿਤੇ ਕਹਿੰਦੇ ਕਈ ਭਰਾਵਾਂ ਦੇ ਇਹ ਸਵਾਲ ਹੁੰਦੇ ਨੇ ਵੀ ਯਾਰ ਗਾਂ ਤਾਂ ਲੰਮਾ ਟਾਈਮ ਹੀ ਦੁੱਧ ਦਿੰਦੀ ਰਹਿੰਦੀ ਵੀ, ਅਗਲਾ ਹਰੇਕ ਹੀ ਕਹਿੰਦਾ ਬਿਨਾਂ ਬੱਚੇ ਤੋਂ 2 ਮਹੀਨਿਆਂ ਦੀ ਸੂਈ।
ਨਾ ਨਾ ਬਈ, ਨਾ ਇਹਦੇ ਟੀਕਾ ਭਰਾਇਆ ਹੈ ਬਈ, ਸੈਕ ਦਾ ਟੀਕਾ ਭਰਾਇਆ ਹੈ ਇਹਦੇ।
ਠੀਕ ਹੈ ਗੱਲ।
ਹਾਂ।
ਤੋਰ ਖੋਲ ਕੇ। ਦੁੱਧ ਕਿੰਨਾ ਹੋਣਾ?
ਦੁੱਧ 16 ਕਿਲੋ ਹੈ ਬਈ, 15 ਕਿਲੋ ਦੁੱਧ ਮੰਨ ਕੇ ਕੋਈ ਮਰਜ਼ੀ ਬਈ ਵੀਰ ਲੈ ਜੇ ਬਈ ਆਪਣੇ ਤੋਂ।
15 ਕਿਲੋ ਦੁੱਧ ਮੰਨ ਕੇ ਬਾਈ ਕਹਿੰਦਾ ਕੋਈ ਮਰਜ਼ੀ ਲੈ ਜੇ, ਦੁੱਧ 16 ਕਿਲੋ ਹੀ ਆ।
ਤੇ ਬਾਡੀ ਦੀ ਫਿਟਿੰਗ ਇਹਦੀ ਵੀ ਪੂਰੀ ਆ, ਕਿਉਂਕਿ ਰਾਜੂ ਲੰਬੇ ਸਮੇਂ ਤੋਂ ਕੰਮ ਕਰਦਾ ਆਉਂਦਾ, ਤੁਹਾਨੂੰ ਪਤਾ ਘਰੇ ਰੱਖਣ ਵਾਲੀ ਚੀਜ਼ ਤਾਂ ਅਗਲਾ 2 ਰੁਪਏ ਵੱਧ ਲਾ ਕੇ ਟੌਪ ਦੀ ਹੀ ਲੈਂਦਾ ਵੀ ਘਰੇ ਚੋਣੀ ਆ ਲੰਮਾ ਟਾਈਮ। ਤੇ ਬਾਕੀ ਸ਼ਾਈਨਿੰਗ ਵਾਲੇ ਪੱਖ 'ਚ ਵੀ ਚੰਗੀ ਆ ਤੇ ਚਮੜਾ ਬਿਲਕੁਲ ਬਰੀਕ ਆ ਗਿਆ। ਐਦਾਂ ਹੀ ਬਰੀਕੀ ਇਹਦੇ ਆਰਡਰ ਦੀ ਆ। ਆਰਡਰ ਤੇ ਜਿਹੜਾ ਚਮੜਾ ਨਾ ਉਹ ਵੀ ਐਦਾਂ ਹੀ ਬਰੀਕ ਆ। ਪਛਾਣ ਵਾਲੇ ਪੱਖ ਤੋਂ ਜੇ ਗੱਲ ਕਰ ਲਈਏ, ਆਰਡਰ ਇਹਦਾ ਆ ਗਿਆ, ਆਹ ਦੇਖ ਕਿੰਨਾ ਬਰੀਕ ਆ, ਬਾਹਰ ਵਾਲੀਆਂ ਗਾਵਾਂ ਵਾਲਾ ਸਿਸਟਮ ਹੀ ਆ। ਤੇ ਇਧਰਲੇ ਬੰਨੇ ਪਾਈਪ ਦਿਖਾ ਦੇ ਗਰੀ ਦੁੱਧ ਵਾਲੀ। ਇਹਦੇ ਕੋਲ ਦੁੱਧ 15 ਕਿਲੋ।
ਬਾਈ 16 ਕਿਲੋ ਆ, 15 ਮੰਨ ਕੇ ਲੈ ਜੇ ਜਿਹਨੇ ਲੈ ਕੇ ਜਾਣਾ ਬਾਈ ਯਾਰ ਆਪਣੇ ਤੋਂ।
ਠੀਕ ਆ ਗੱਲ। ਇਹਦੇ ਰਾਜੂ ਪੈਸੇ ਕਿੰਨੇ ਲੈ ਲਾਂਗੇ ਬਾਈ?
ਬਾਈ ਮੁੱਲ ਤਾਂ 45 ਕਰਾ ਲਾ, 40,000 ਦੀ ਬੈਠ ਦਵਾਂਗੇ।
ਹਾਂਜੀ, 40 ਦੀ ਪੂਰੇ ਦੀ।
ਹਾਂ, ਚੁਆਈ ਦੀ ਓਕੇ ਆ ਬਾਈ ਯਾਰ।
ਚੁਆਈ ਦੀ ਕਿਵੇਂ ਰਾਜੂ? ਲੱਤ ਛੜ ਮਾਰਦੀ ਹੋਵੇ
ਨਾ ਭਰਾ ਮੇਰਾ, ਹੁਣ ਨਿਆਣਾ ਪਾ ਲੈਨੇ ਆਈ ਬਹਿ ਜਾ, ਕੋਈ ਭਾੜਾ ਪਾਉਣ ਦੀ ਵੀ ਨੀ ਲੋੜ ਹੈਗੀ।
ਦੋਏ ਟਾਈਮ ਮੰਜੇ।
ਪਿਛਲੀ ਵੀਡੀਓ 'ਚ ਵੀ ਆਪਾਂ ਗਾਂ ਵੇਚੀ ਆ ਬੰਦੇ ਨੂੰ, ਉਹ ਬੰਦਾ ਵੀ ਕਹਿੰਦਾ ਵੀ ਦੁੱਧੋਂ ਵੱਧ ਗਈ ਆਪਣੇ ਲਵੇ।
ਹਾਂਜੀ, ਠੀਕ ਆ ਗੱਲ।
ਹਾਂ
ਤੇ ਹੁਣ ਗਰੀ ਇੱਧਰ ਆ ਜਾ ਓਏ, ਫੇਸ ਤੇ ਮਾਰ ਕੈਮਰਾ ਪਹਿਲਾਂ ਤਾਂ। ਇਹ ਵੀ ਲਿਆਂਦੀ ਹੋਈ ਆ,
ਨਾ ਬਾਈ, ਘਰ ਦੀ ਆ ਵੱਛੀ ਇਹ ਵੀ।
ਉਹੀ ਨਾ ਕਹਦੀ ਹੈ, ਦੇਖ ਲਾ
ਨਾ ਬਾਈ ਨਾ, ਘਰ ਦੀ ਆ ਯਾਰ। ਨਾ ਉਹ ਦੇਖ ਬਾਈ, ਇੱਕ ਛੋਟੀ ਹੋਰ ਤਿਆਰ ਕਰੀ ਜਾਂਦੇ ਆਪਾਂ।
ਕਿੰਨੀ ਕੁ ਉਮਰ ਇਹਦੀ,
ਇਹ ਬਾਈ ਤੂੰ ਐ ਮੰਨ ਕੇ ਚੱਲ 14 ਕੁ ਮਹੀਨੇ ਦੀ ਵੱਛੀ ਹੋਈ ਆ ਹਾਲੇ ਸਾਰੀ ਇਹ।
ਹੀਟ ਚ ਆ ਗਈ।
ਹਾਂ ਬਾਈ, ਟੀਕਾ ਭਰਾਇਆ ਹੋਇਆ, sexsed ਸੀਮਨ ਭਰਵਾਇਆ ਹੋਇਆ ਆਪਾਂ ਇਹਦੇ, sexsed ਸੀਮਨ ਬਾਈ ਇਹਦੇ ਬਰੂਟ ਦਾ ਲੱਗਿਆ ਹੋਇਆ ਬਾਈ ਯਾਰ।
sexsed ਕਿਹੜਾ ਲੱਗਿਆ? ਬਰੂਡ ਦਾ sexsed।
ਹਾਂ,
ਓਏ ਬਰੂਡ ਕਿਹੜਿਆਂ ਦੇ? ABS ਵਾਲਿਆਂ ਦਾ ਕਿ ਕਿਹੜਿਆਂ ਦਾ?
ABS ਵਾਲਿਆਂ ਦੀ ਆਏ ਦਾ ਬਾਈ ਇਹ ਵੀ।
ABS ਵਾਲਿਆਂ ਦਾ।
ਹਾਂ ਬਈ, ਇਹ ਆਪ ਨਹੀਂ ਆਪਾਂ ਨੂੰ ਪਤਾ ਕਿੰਨਾ ਦੀ, ਆਪਣੇ ਲਈ ਗਾਂ ਦੇ ਮਗਰ ਆਈ ਸੀ, ਆਪਾਂ ਪਾਲੀ ਹੋਈ ਹੈ ਇਹ ਵੱਛੀ।
ਤੇ ਆਪ ਕਿਹੜੇ ਦੀ ਆ ਰਾਜੂ ਇਹ? ਤੋਰ ਖੋਲ ਕੇ। ਉਮਰ ਵੀ ਬਾਈ ਕਹਿੰਦਾ ਸਿਰਫ 14 ਮਹੀਨੇ, ਬਰੂਡ ਦੇ sexsed ਤੋਂ ਗੱਭਣਾ। ਮੇਰਾ ਖਿਆਲ ਆ ਸ਼ਾਇਦ ABS ਦਾ ਹੋਵੇ ਬਰੂਡ, ਮੈਨੂੰ ਬਹੁਤੀ ਜਾਣਕਾਰੀ ਨਹੀਂ ਉਹਦੇ ਬਾਰੇ, ਪਰ ਇੱਥੋਂ ਤੁਸੀਂ ਦੇਖ ਸਕਦੇ ਹੋ ਸ਼ਕੀਨੀ ਵਾਲਾ ਪੱਖ, ਫੇਸ ਵਾਲੇ ਪੱਖ ਤੋਂ ਗੱਲ ਕਰ ਲਈਏ, ਬਾਡੀ ਵਾਲੇ ਤੋਂ ਕਰ ਲਈਏ, ਵਜਨ ਵਜੂਦ ਵਾਲੇ ਤੋਂ ਕਰ ਲਈਏ, ਬਿਲਕੁਲ ਜਾਣਦੇ ਕੋਈ ਨਹੀਂ।
ਬੋਦੀ ਬੁੱਧੀ ਦੇਖ ਬਈ ਯਾਰ।
ਸ਼ਾਨਦਾਰ ਆ ਵੱਛੀ ਪੂਰੀ। ਤੁਹਾਨੂੰ ਪਤਾ ਵੀ ਇਹ ਥੋੜਾ ਜਿਹਾ ਭੱਜਣ ਨੱਠਣ ਦੀਆਂ ਸ਼ੌਕੀਨ ਹੁੰਦੀਆਂ ਨੇ ਇਸ ਉਮਰ 'ਚ ਆ ਕੇ, 14-15 ਮਹੀਨੇ 20 ਮਹੀਨਿਆਂ ਤੱਕ ਵੱਛੀਆਂ ਹਨਾ। ਤੇ ਬਾਕੀ ਬਿਊਟੀ ਵਾਲੇ ਪੱਖ 'ਚ ਵੀ ਵੱਛੀ ਫੁੱਲ ਹੈਗੀ, ਅੰਗਾਂ ਪੈਰਾਂ ਦੀ ਵੀ ਫੁੱਲ ਮਜ਼ਬੂਤ ਹੈ ਤੇ ਬਰੀਡ ਵੀ ਵੱਛੀ 'ਚ ਬਹੁਤ ਆ ਸੁੱਖ ਨਾਲ, ਬੋਦਾ ਬੂਦਾ ਵੀ ਚੰਗਾ।
ਬਈ, ਕੋਈ ਫੀਡ ਤੇ ਨਹੀਂ ਤਿਆਰ ਕਰੀ, ਦਾਣੇ ਦਾਣੇ ਦੀ ਤਿਆਰ ਕਰੀ ਹੋਈ ਹੈ ਇਹ।
ਥਣ ਰਾਜੂ ਸਿੰਗਲ ਚਾਰ ਹੀ ਨੇ ਇਹਦੇ।
ਸਿੰਗਲ ਚਾਰ ਨੇ ਬਈ, ਬਾਹਲੇ ਥਣ ਵੀ ਬਾਹਲੇ ਵਧੀਆ ਨੇ।
ਕਿੰਨੇ ਕਿੰਨੇ ਦਿਨ ਹੋ ਗਏ ਰਾਜੂ ਸੀਮਨ ਲੱਗੇ ਨੂੰ?
ਇਹਨੂੰ 20 22ਵਾਂ ਦਿਨ ਆ ਵੀਰੇ ਅੱਜ।
ਵੈਸੇ ਬੋਲੀ ਤਾਂ ਨਹੀਂ ਹੈ ਨਾ?
ਨਾ ਨਾ ਬਈ, ਖੜ ਗਈ ਇਹ, ਦੂਜੀ ਵਾਰੀ ਹੀਟ ਚ ਆ ਗਈ ਦੀ ਆਪਣੇ ਲਈ ਬਈ ਵੱਛੀ ਇਹ। ਆ ਦੇਖੀ ਬਈ,
ਤੇ ਇੱਕ ਗੱਲ ਹੋਰ ਆ ਗਰੀ, ਉਹ ਇੱਕ ਮਾੜੀ ਜਿਹਾ ਐਨ ਕਰਕੇ ਇੱਥੇ ਰੋਕੀ, ਇੱਥੇ ਇੱਥੇ ਰਹਿਣ ਦੇ। ਜਿਹੜੀ ਇਹਦੀ ਆ ਪੁੱਠੇ ਦੀ ਚੜਾਈ ਆ ਨਾ, ਪਿੱਠ ਦੀ ਚੜਾਈ ਕਹਿ ਸਕਦੇ ਆ ਪਛਾਣ ਤੋਂ, ਗਾਵਾਂ ਨਾਲ ਦੀ ਆ। ਇੱਕ ਤਾਂ ਹੁੰਦੀਆਂ ਪਤਲੀਆਂ ਜਿਹੀਆਂ ਵੱਛੀਆਂ, ਚੌੜ ਚੜਾਈ ਵਾਲੀ ਵੱਛੀ ਆ ਗਈ, ਚੰਗਾ ਦੁੱਧ ਪਾ ਸਕਦੀ ਆ ਅੱਗੇ, ਉਹ ਤੁਹਾਨੂੰ ਪਤਾ ਵੀ ਭਵਿੱਖ ਤੇ ਹਨਾ।
ਆ ਦੇ ਬਈ,
ਤੇ ਸੁਭਾਅ ਦੀ ਠੰਡੀ ਆ, ਤੇ ਸੁਭਾਅ ਦੀ ਆ ਗਈ ਠੰਡੀ ਸੀ।
ਖੀਰੀ ਆ ਬਈ। ਆ ਦੇਖ ਲੈ, ਕਈ ਵਾਰ
ਲੈ ਦੰਦ ਵੀ ਚੈੱਕ ਕਰਾ ਦੇ ਰਾਜੂ, ਕਈ ਵਾਰ ਭਰਾਵਾਂ ਨੂੰ ਐ ਹੁੰਦਾ ਵੀ ਦੋ ਦੰਦ ਹੀ ਨਾ ਹੋਵੇ।
ਅਗਲਾ ਮੰਨਦਾ ਨਹੀਂ ਬਈ ਐਡੀ ਵੱਛੀ ਹੋ ਗਈ।
ਆਹ ਦਿਖਾ ਦੇ ਇਧਰੋਂ, ਲਾ ਚੱਕੋ, ਪਿਓਰ ਖੀਰੀ ਆ ਗਈ। ਲੈ ਛੱਡ ਦੇ। ਤੇ ਥਣ ਵੀ ਦਿਖਾ ਦੀ ਗਰੀ ਇਹਦੇ ਇੱਥੋਂ, ਥਣ ਬੜਾ ਮੋਟਾ ਰੱਖਦੀ ਆ,
ਮੋਟਾ ਥਣ ਬਈ, ਦੂਰਾ ਥਣ ਮਾਰੂਗੀ।
ਦੂਰਾ ਥਣ ਇਹ ਮੱਝਾਂ ਨਾਲ ਦਾ।
ਆਹ ਦੇਖ, ਮੱਝਾਂ ਨਾਲ ਦੀ ਥਣ ਲੱਗਿਆ, ਬਰੂਡ ਦੇ sexsed ਤੋਂ ਗੱਬਣ ਹੈ ਤੇ ਦਿਨ ਬਾਈ ਕਹਿੰਦਾ ਹੋ ਗਏ 22 ਇਹਦੇ ਸੀਮਨ ਲੱਗੇ ਨੂੰ।
ਹਾਂ ਵੀਰੇ।
ਤੇ ਜਾਤ ਨਸਲ ਦਿਖਾ ਦੇ ਫੇਸ ਵਾਲੇ ਪੱਖ ਤੋਂ।
ਪੂਰੀ ਆ ਬਾਈ ਯਾਰ।
ਰਾਜੂ, ਪੈਸੇ ਕਿੰਨੇ ਲੈ ਲਏਗਾ ਇਹਦੇ ਅੱਜ?
ਬਈ ਮੁੱਲ ਤਾਂ ਇਹਦਾ 42,000 ਕਰ ਦਿਆਂਗੇ।
ਦੇਵੇਂਗਾ ਕਿੰਨੇ ਦੀ?
2 ਘੱਟ 40 ਦੀ ਦੇ ਦਾਂਗੇ ਬਈ।
38 ਦੀ?
ਹਾਂ।
ਛੋਟ ਹੋ ਜੋ।
ਛੋੜ ਮਾਨ ਤਾਨ ਕਰਾਂਗੇ ਬਈ, ਜਿਹੜਾ ਭਾਈ ਆਊਗਾ ਆਪਣਾ।
1000 ਛੱਡ ਦਾਂਗੇ।
ਛੱਡ ਦਾਂਗੇ ਬਈ ਯਾਰ।
1000 ਹੋਰ ਛੱਡ ਦਾਂਗੇ ਉਹ 37 ਦੀ ਬਾਈ ਕਹਿੰਦਾ ਇਹ ਦੇ ਦਾਂਗੇ ਤੁਹਾਨੂੰ। ਤੇ ਨੰਬਰ ਬੋਲ ਦੇ ਰਾਜੂ ਇਹਦਾ।
79739 ਜੀ, 92814।
ਹਾਂਜੀ, 79739 92814।
92814 ਜੀ।
ਲੈ ਇੱਕ ਤਾਂ ਤੁਹਾਨੂੰ ਸੱਜਣੋ ਆਹ ਵੱਛੀ ਦਿਖਾਈ ਆ, ਬਰੂਡ ਦੇ sexsed ਤੋਂ ਗੱਬਣਾ, 14 ਮਹੀਨਿਆਂ ਦੀ ਉਮਰ ਆ, ਦੰਦਾਂ 'ਚ ਖੀਰੀ ਆ, ਥਣ ਬਹੁਤ ਸੋਹਣਾ ਲੱਗਿਆ। ਇੱਕ ਭਲਿਆਟ ਗਾਂ ਦਿਖਾਈ ਆ, 15 ਕਿਲੋ ਦੁੱਧ ਹਾਜ਼ਰ ਹੈ, 2 ਮਹੀਨਿਆਂ ਦੀ ਸੂਈ ਆ, ਉਦੋਂ ਵੱਧ ਹੋਵੇ ਬਾਈ ਕਹਿੰਦਾ ਗਰੰਟੀ ਆ। ਤੇ ਦੋ ਆਇਰਸ਼ਇਰ ਕ੍ਰੋਸ ਦੀਆਂ ਗਾਵਾਂ ਦਿਖਾਈਆਂ ਨੇ, ਰੇਲ ਦੇ ਡੱਬਿਆਂ ਜਿੱਡੀਆਂ ਜਿੱਡੀਆਂ। ਇੱਕ ਦਿਖਾਤੀ ਜਰਸੀ ਕ੍ਰੋਸ ਅੰਗ ਦੇ ਵਿੱਚ ਪੈਂਦੀ ਆ।
ਇੱਕ ਵੱਡੇ ਭਾਈ ਆਪਾਂ ਬੇਨਤੀ ਕਰਨੀ ਹੈਗੀ।
ਹਾਂਜੀ।
ਪਿਛਲੀ ਵੀਡੀਓ 'ਚ ਵੀ ਆਪਾਂ ਸੂਈ ਹੋਈ ਗਾਂ ਪਾਈ ਸੀਗੀ ਉੱਪਲੀ ਪਿੰਡ ਤੋਂ।
ਠੀਕ ਹੈ ਜੀ।
ਬੰਦੇ ਨੇ ਆਪਾਂ ਨੂੰ ਬਿਆਨਾ ਪਾਤਾ 2000 ਰੁਪਿਆ।
ਠੀਕ ਆ ਗੱਲ।
ਮੈਂ ਕਿਹਾ ਚਲੋ ਕੋਈ ਨਾ ਬਈ ਆਪਦੀ, ਕਹਿੰਦੇ ਬਈ ਅਸੀਂ ਕੱਲ ਨੂੰ ਸਵੇਰੇ ਤਾਂ ਨਹੀਂ ਆਉਂਦੇ, ਪਰਸੋਂ ਨੂੰ ਸ਼ਾਮ ਨੂੰ ਚੋਵਾਂਗੇ ਆ ਕੇ।
ਠੀਕ ਆ ਗੱਲ।
ਮੈਂ ਕਿਹਾ ਬਈ ਚੋਲੋ।
ਹੂੰ।
ਕਈ ਭਾਈਆਂ ਦੇ ਫੋਨ ਆਇਆ, ਆਪਾਂ ਅਗਲਿਆਂ ਨੂੰ ਜਵਾਬ ਦੇਤਾ ਵੀ ਬੇਗੀ ਬੇਗੀ।
ਵੀ ਦੇਖ।
ਬਾਅਦ ਚ ਬੰਦੇ ਨੇ ਕਹਿੰਦਾ ਮੇਰਾ 2000 ਰੁਪਇਆ ਬਿਆਨਾ ਵਾਪਸ ਪਾ ਦਿਓ। ਮੈਂ ਕਿਹਾ ਭਰਾ ਮੇਰਾ 2000 ਤਾਂ ਪਵਾਲਾ, ਉਹਦਾ ਕੋਈ ਚੱਕਰ ਨਹੀਂ। ਜਿਹੜਾ ਵੱਡਾ ਭਾਈ ਹੁਣ ਆਪਣੇ ਤੋਂ ਬਿਆਨਾ ਪਾਊ, ਆਪਾਂ 10,000 ਤੋਂ ਘੱਟ ਨਹੀਂ ਪਾਉਣਾ ਬਈ ਯਾਰ।
ਠੀਕ ਆ ਗੱਲ।
ਇਹ ਬੇਨਤੀ ਹੈਗੀ। ਉਹ ਬਾਈ ਵੀ ਸੁਣਦਾ ਹੋਊਗਾ, ਵੀਡੀਓ ਦੇਖਦਾ ਰੋਜ਼ ਰੋਜ਼।
ਹਾਂ ਪਿਆ। ਠੀਕ ਆ ਗੱਲ।
ਫਿਰ ਬਾਅਦ ਚ ਲੜੋ ਲੜਾਈ ਵਾਲਾ ਕੰਮ ਹੋ ਜਾਂਦਾ ਬਈ, ਉਹ ਸਵਾਦ ਨਹੀਂ ਆਉਂਦਾ ਯਾਰ।
ਠੀਕ ਆ ਗੱਲ। ਆਓ ਬਾਈ ਕਹਿੰਦਾ ਬਿਆਨਾ ਆਪਾਂ 10,000 ਪਾਉਣਾ ਇੱਕ ਪਸ਼ੂ ਦਾ।
ਹਾਂ।
ਤੇ ਬਾਕੀ ਜਿਹੜੇ ਭਰਾ ਨੂੰ ਇਹਨਾਂ ਚੋਂ ਕੋਈ ਵੀ ਨਗੀਨਾ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ।